ਤੂੰ ਕਿੱਥੋਂ ਆਇਆ ਸਾਬੀ?
ਮੈਂ ਆ ਛੱਪੜੇ ਖਲੋ ਗਿਆ ਸੀ, ਇੱਧਰ ਹੋ ਗਿਆ ਸੀ। ਮੈਂ ਕਿਹਾ ਚਾਚੀ ਲਾਗੇ ਬੈਠਾ ਤੇ ਸੌ ਸਵਾਲ ਜਵਾਬ ਪੁੱਛਣੇ ਆ।
ਚਾਚੀ ਲਾਗੇ ਸਵਾਲ ਪੁੱਛਣੇ ਆ? ਉਹ ਜਿਹੜੀ ਅੰਦਰ ਜਵਾਬ ਸਵਾਲ ਕਰਦੀ ਮੇਰੇ ਨਾਲ, ਇੰਨੀ ਉਹਦੀ ਜ਼ਬਾਨ ਵਧੀ ਆ।
ਉਹ ਉਹਨੂੰ ਅੱਤ ਪੈ ਗਈ ਆ, ਹੁਣ ਕੀ ਕਰਨਾ ਫਿਰ?
ਤੂੰ ਕੀ ਉਹਨੂੰ ਕਹਿ ਕੇ ਗਿਆ ਸੀ ਵੀ ਰੋਟੀ ਨਾ ਲਾਵੀਂ ਸਾਡੀ?
ਨਹੀਂ, ਇਦਾਂ ਦੀ ਗੱਲ ਤਾਂ ਨਹੀਂ ਕਹੀ।
ਉਹ ਕਹਿੰਦੇ ਮੇਰੀ ਮਾਂ ਸਵਾਦ ਰੋਟੀ ਬਣਾਉਂਦੀ ਆ, ਆਪੇ ਉਹ ਬਣਾਊਗੀ।
ਆ ਉਹ ਤੇ ਉਦਾਂ ਹੀ ਗੱਲ ਸਰਸਰੀ ਕੀਤੀ ਵੀ ਮੰਮੀ ਬੜੀ ਸਵਾਦ ਬਣਾਉਂਦੀ ਆ ਰੋਟੀ।
ਸਰਸਰੀ ਕੀਤੀ ਸੀ ਨਾ, ਉਹਨੇ ਪਤਾ ਕੀ ਕੀਤਾ ਵਾ? ਮੂਲੀਆਂ ਬੂਰੀਆਂ ਆਪਣੇ ਪਰੌਂਠੇ ਲਾਏ ਤੇ ਦੇਸੀ ਘਿਓ ਲਾਇਆ ਤੇ ਖਾ ਕੇ ਤੇ ਐਂ ਲੇਟ ਕੇ ਤੇ ਬਹਿ ਗਈ ਆ।
ਹਾਂ,
ਨਾ ਉਹਨੇ ਤੇਰੀ ਲਾਈ ਰੋਟੀ, ਨਾ ਉਹਨੇ ਮੇਰੀ ਲਾਈ।
ਫੇਰ ਇਹਨੇ ਸਾਨੂੰ ਮਾੜਾ ਚੰਗਾ ਕਹਿਣਾ ਵਾ ਵੀ ਇਹ ਬੋਲਦੇ ਆ, ਤੇ ਫੇਰ ਬੋਲੀਏ ਨਾ ਤੇ ਹੋਰ ਕੀ ਕਰੀਏ? ਰੋਟੀ ਕਿਹਨੇ ਪਕਾਉਣੀ ਫਿਰ?
ਰੋਟੀ ਤੂੰ ਕਹਿਤਾ ਤੇ ਮਾਂ ਨੇ ਪਕਾਉਣੀ ਆ। ਤੈਨੂੰ ਇੰਨੀ ਵੀ ਨਹੀਂ ਸੋਚ ਆਉਂਦੀ ਵੀ ਪਕਾਉਣੀਆਂ ਤਾਂ ਉਹਨੇ ਰੋਟੀਆਂ ਹੁੰਦੀਆਂ, ਕਿਹੜਾ ਕੋਈ ਬਾਹਰ ਕੰਮ ਕਰ ਲੈਣਾ ਨਿਕਲ ਕੇ।
ਤੇ ਮੰਮੀ ਮੈਂ ਕਿਹੜਾ ਉਹਨੂੰ ਕਿਹਾ ਵੀ ਤੂੰ ਰੋਟੀ ਨਾ ਪਕਾਈ? ਮੈਂ ਤੇ ਇਹ ਕਿਹਾ ਵੀ ਮੰਮੀ ਵੀ ਬੜੀ ਸਵਾਦ ਬਣਾਉਂਦੀ ਆ।
ਮੰਮੀ ਤੇ ਸਵਾਦ ਬਣਾਉਂਦੀ ਬਣਾਉਂਦੀ ਸਾਨੂੰ ਤੇ ਪਾਣੀ ਦਾ ਘੁੱਟ ਪੁੱਛ ਕੇ ਨਹੀਂ ਰਾਜੀ, ਤੇ ਚਾਚੀ ਆਈ ਮਾਰ ਖਿੜ ਖਿੜ ਹੱਸਣ ਡਈ, ਉਹਨਾਂ ਗੱਲਾਂ ਕੀਤੀਆਂ ਜੀ ਆਈਆਂ, ਮੁੜ ਕੇ ਚਾਹ ਬਣਾ ਕੇ ਲਿਆਈ, ਨਾਲ ਸੇਵੀਆਂ ਲਿਆਈ।
ਤੇ ਤੁਸੀਂ ਰੋਕਿਆ ਨਹੀਂ ਇਹਨੂੰ?
ਰੋਕਿਆ, ਭੁੜਕਦੀ ਗਈ, ਮੈਂ ਰੋਕਣਾ ਹੁਣ ਉਹਦੇ ਹੁੰਦਿਆਂ ਕੀ ਸੀ ਇਹਨੂੰ।
ਹੂੰ ਤੁਸੀਂ ਨਿਕਲ ਨਹੀਂ ਕਾਤੋਂ ਸਾਹਮਣੇ ਦਿੱਤਾ ਚਾਚੀ ਦੇ?
ਨਿਕਲ ਦਿੱਤਾ, ਮੈਂ ਤੇ ਇਹਦੇ ਚਾਚੀ ਨਾਲ ਗੱਲ ਕਰਨ ਡਈ ਤੇ ਉਹ ਬਾਹਰ ਵੀ ਆ ਗਈ। ਅਏ ਤੇ ਕਹਿਣ ਡਈ ਸੀ ਹੈਪੀ ਨੂੰ ਟਿਊਸ਼ਨ ਪੜਾਉਣ ਵਾਲੇ, ਤੇ ਮੈਂ ਹਾਂ ਹੈਪੀ ਨੇ ਤੇ ਨਿੱਕੀ ਨਿੱਕੀ ਗੱਲ ਦੀ ਨੌਲੇਜ ਕਰਨੀ, ਸਾਡੇ ਘਰ ਕੀ ਹੁੰਦਾ ਕੀ ਨਹੀਂ ਹੁੰਦਾ, ਤੇ ਮੈਂ ਮਨਾ ਕਰਤਾ, ਮੈਂ ਕਿਹਾ ਇਹਨੂੰ ਨੀ ਕੱਖ ਵੀ ਆਉਂਦਾ।
ਤੇ ਚਾਚੀ ਨੂੰ ਸਾਡਾ ਘਰ ਹੀ ਲੱਭਦਾ ਵਾ, ਚਾਚੀ ਨੂੰ ਹੋਰ ਕੋਈ ਟਿਊਸ਼ਨ ਵਾਲਾ ਨਹੀਂ ਲੱਭਦਾ।
ਮੈਂ ਕਿਹਾ ਮੈਂ ਕਿਹਾ ਇਹਨੂੰ ਨਹੀਂ ਆਉਂਦਾ ਕੱਖ ਵੀ, ਤੇ ਤੂੰ ਹੋਰ ਕਿਤੇ ਪਾ ਲਾ, ਜੇ ਬਹੁਤੀ ਗੱਲ ਆ ਤੇ ਪੈਸੇ ਮੈਂ ਦੇ ਦੂੰਗੀ।
ਆ ਟਿਊਸ਼ਨ ਕਿੱਡੀ ਇਹਨੇ ਐਮਏ ਕੀਤੀ ਆ। ਹੂੰ ਟਿਊਸ਼ਨ ਪੜਾਉਣੀ ਇਹਨੇ, ਇਹਨੂੰ ਅਕਲ ਤੇ ਉਦਾਂ ਨਹੀਂ ਹੈਗੀ, ਤੇ ਟਿਊਸ਼ਨ ਉਹ ਹੈਪੀ ਨੂੰ ਕਿਹੜੀ ਅਕਲ ਸਿਖਾਊਗੀ?
ਉਹੀ ਤੇ ਮੈਂ ਆਖਿਆ ਵੀ ਬਗਾਨੇ ਘਰ ਘੱਲਣੀ ਆ, ਆਲੇ ਟਾਲੇ ਪਾ ਕੇ ਤੇ ਮਹਾਂ ਕੱਢੀ ਓ।
ਹੂੰ ਚਾਚੀ ਨੂੰ ਤੇ ਚੰਗੀ ਤਰ੍ਹਾਂ ਕਹਿਣਾ ਸੀ ਨਾ ਵੀ ਇਹੋ ਜਿਹੇ ਕੰਮ ਕਰਨਾ, ਇੱਧਰ ਨੂੰ ਆਇਆ ਕਰ।
ਕਿਹਾ ਤਾਂ ਹੈਗਾ ਚਾਚੀ ਨੂੰ ਆਪਣੇ ਆਪ ਲੱਗਣੀ ਚਾਹੀਦੀ ਆ, ਚਾਚੀ ਨੂੰ ਆਪਣੇ ਆਪ ਨਹੀਂ ਸੋਚ, ਸਿਆਣੀ ਬਹਿਣੀ ਹੈਗੀ ਆ।
ਜਾਓ ਪਕਾ ਲਓ ਰੋਟੀ ਫਿਰ, ਹੋਰ ਕੀ ਆ।
ਨਾ ਤੇ ਸਾਬੀ ਉਹਦਾ ਆਟਾ ਗੁੱਝਾ ਮੈਂ ਪਕਾਉਣਾ ਹੀ ਓ, ਤੇ ਨਾ ਮੂਲੀਆਂ ਬੂਰੀਆਂ ਪਕਾਉਣੀਆਂ ਈ।
ਤੇ ਮੰਮੀ ਫੇਰ ਕੀ ਕਰਨਾ, ਤੁਸੀਂ ਗੁੰਨ ਲਓ ਆਟਾ, ਹੋਰ ਕੀ ਆ ਫਿਰ।
ਆਟਾ ਨਹੀਂ ਗੁੰਨਣਾ, ਮੈਂ ਤੈਨੂੰ ਸਕੀਮ ਦੱਸਾਂ, ਉਹਨੂੰ ਚੌਲ ਬੜੇ ਪਸੰਦ ਆ ਨਾ, ਤੇ ਚੌਲ ਬਣਾਉਣੀ ਆ, ਤੇ ਜਦੋਂ ਆਊਗੀ ਚੌਲ ਲੈਣ ਫਿਰ ਵੇਖੀ ਕੜਛੀ ਕਿੱਦਾਂ ਮੈਂ ਹੱਥਾਂ ਤੇ ਮਾਰਦੀ ਉਹਦਾ ਤੇ।
ਹਾਂ ਆਹੋ, ਚੱਲ ਵੇਖ ਲਓ ਫਿਰ, ਇਦਾਂ ਕਰ ਲਓ।
ਏਦਾਂ ਕਰਦੀ ਅੱਜ ਇਹਨੂੰ ਸਾੜੂੰਗੀ, ਸਾੜ ਸਾੜ ਕੇ ਖਾਊਂਗੀ ਮੈਂ ਵੀ ਅੱਜ।
ਹਾਂ
ਇਹਨਾਂ ਦੱਸ ਦੇ ਵੀ ਸਬਜ਼ੀ ਵਾਲੇ ਖਾਣੇ ਕਿ ਲੂਣ ਵਾਲੇ ਖਾਣੇ?
ਚੱਲ ਸਬਜ਼ੀ ਬਣਾ ਲਓ, ਨਾਲ ਆਲੂਆਂ ਦੀ ਬਣਾ ਲਓ।
ਆਹੋ ਚੱਲ ਮੈਂ ਸਬਜ਼ੀ ਵੀ ਬਣਾ ਲੈਣੀ ਨਾਲ। ਇਹ ਦੋਵੇਂ ਚੀਜ਼ਾਂ ਬੜੀਆਂ ਪਸੰਦ ਈ ਇਹਨੂੰ।
ਠੀਕ ਆ, ਚੱਲ ਵੇਖ ਲਓ, ਬਣਾ ਲਓ, ਮੈਂ ਇੱਥੇ ਹੀ ਬੈਠਾ ਹੀ ਹਾਂ।
ਪਛਤਾਊਗੀ ਓਦਾਂ ਬੈਠੀ ਮੁੜ ਕੇ ਹਨਾ।
ਆਊਗੀ ਨਾ ਖਾਣ ਚੌਲ, ਚੌਲਾਂ ਤੇ ਤੇ ਮੈਂ ਕਿਹਾ ਡੁੱਲ ਡੁੱਲ ਪੈਂਦੀ ਆ, ਫੇਰ ਵੇਖੀ ਇਹਦੇ ਸਾਹਮਣੇ ਹੀ ਖਾਣੇ ਅੱਜ।
ਨਹੀਂ ਸੁਣਦਾ ਨਾ, ਜਿਹੜੀ ਮੈਂ ਤੈਨੂੰ ਗੱਲ ਕਹੀ ਹੈ ਨਾ, ਉਹ ਤੇ ਗੌਰ ਕਰੀ।
ਆਪਦਾ ਦੱਸ, ਜਦੋਂ ਮੈਂ ਰੌਲਾ ਪਾਉਂਦੀ ਸੀ ਉਦੋਂ ਮੇਰੇ ਤੇ ਯਕੀਨ ਨਹੀਂ ਕੀਤਾ ਤੇ ਹੁਣ ਗੌਰ ਕਰੀ ਗੌਰ ਕਰੀ। ਹਾਂ, ਉਦੋਂ ਹੀ ਯਕੀਨ ਕਰ ਲੈਂਦੇ ਤੇ ਫਿਰ ਕੀ ਸੀ? ਧਮਕੀਆਂ ਤੇ ਮੈਨੂੰ ਇੱਦਾਂ ਲਾ ਲਾ ਜਾਂਦੇ ਜਿੱਦਾਂ ਮੈਂ ਬੜਾ ਵੱਡਾ ਗੁਨਾਹ ਕੀਤਾ ਵਾ। ਮੰਮੀ ਤੇ ਲੈ ਕੇ ਗਈ ਚੌਲ, ਉੱਧਰ ਦੀ ਵੇਖਦੀ ਆ ਵੀ ਇਹ ਕੀ ਕਰਨ ਲੱਗੇ ਆ। ਸਟੋਰ ਰੂਮ ਦੀ ਲੱਭਦੀ ਆ ਚਾਬੀ, ਪਹਿਲਾਂ ਵੇਖਾਂ। ਸਾਬੀ ਤੇ ਉਹ ਲੰਮੇ ਪਿਆ ਵਾ ਤੇ ਮੰਮੀ ਕਿੱਧਰ ਨੂੰ ਚਲ ਗਈ ਹੈ? ਮੰਮੀ ਤੇ ਉਹ ਚੁੱਲ੍ਹੇ ਅੱਗ ਬਾਲਣ ਲੱਗੇ ਆ। ਮੈਨੂੰ ਲੱਗਦਾ ਮੇਰੇ ਕੋਲੋਂ ਨਾ ਹੁਣ ਮੌਕਾ ਵਾ, ਹੁਣ ਹੀ ਮੌਕਾ ਵਾ। ਚੱਲ ਸੁੱਖ, ਲੱਭ ਚਾਬੀ ਸਟੋਰ ਰੂਮ ਦੀ ਤੇ ਕੱਢ ਪ੍ਰੂਫ। ਇੱਧਰ ਵੀ ਧਿਆਨ ਰੱਖਣਾ ਪੈਣਾ। ਹਾਏ ਹਾਏ, ਆ ਵੀ ਕਿੱਦਾਂ ਖੋਲਾਂ ਇਹਨਾਂ ਨੂੰ, ਕਾਹਦੇ ਨਾਲ ਖੋਲਣਾ? ਹੋਇਆ ਭਾਈ, ਮੇਰੇ ਕੋਲ ਤੇ ਖੜਾਕ ਵੀ ਹੋਣ ਡੈ ਪਿਆ, ਕਿਤੇ ਆ ਹੀ ਨਾ ਜਾਣ। ਇੱਥੇ ਤੇ ਓਦਾਂ ਹੀ ਕੁਛ ਨਹੀਂ ਆ। ਹਾਏ, ਇੱਥੇ ਤੇ ਨਹੀਂ ਲੁਕਾਈ ਕਿਤੇ। ਹਾਏ, ਡਰ ਵੀ ਬੜਾ ਲੱਗਣ ਡਿਆ, ਪਤਾ ਨਹੀਂ ਕਿੱਥੇ। ਹਾਏ, ਪਤਾ ਨਹੀਂ ਕਿੱਥੇ ਰੱਖੀ ਚਾਬੀ, ਕਿੱਥੇ ਲੱਭਾਂ? ਐਡਾ ਅੰਤਰਾ ਤਾਲਾ ਮਾਰਿਆ ਵਾ ਤੇ ਹਾਏ, ਕਿੱਥੇ ਲੱਭਾਂ ਹੁਣ? ਆਉਂਦੇ ਤੇ ਨਹੀਂ ਆ। ਫਿੱਟੇ ਮੂੰਹ। ਹਾਏ, ਕਿੱਥੇ ਰੱਖਤੀ ਚਾਬੀ ਇਹਨਾਂ ਨੇ? ਗੱਡੀ ਦੀ ਚਾਬੀ ਇੱਥੇ ਰੱਖੀ ਆ ਤੇ ਹਾਏ ਰੱਬਾ ਮੇਰਿਆ, ਕਿੱਥੋਂ ਲੱਭਾਂ ਮੈਂ?
ਫੋਨ ਮੇਰਾ ਚਾਰਜ ਲੱਗਾ ਯਾਰ ਅੰਦਰ, ਉਹ ਨਾ ਸਿਆਪਾ ਪੈ ਜੇ ਫੇਰ ਕਿਤੇ ਫੋਨ ਕਰੇ ਸੁੱਖ ਆਪਣੀ ਮੰਮੀ ਨੂੰ। ਵੇਖਾਂ ਫੋਨ। ਕੀ ਕਰਨ ਡਈ ਆ?
ਤੁਸੀਂ ਤੇ ਮੈਨੂੰ ਡਰਾ ਹੀ ਦਿੱਤਾ ਸੀ। ਮੈਂ ਤਾਂ ਬਸ ਉਦਾਂ ਹੀ ਆ ਵੇਖਣ ਲੱਗੀ ਸੀ, ਇੱਥੇ ਪਏ ਸੀ।
ਇਹਨੂੰ ਕੀ ਕਰਨ ਨੂੰ ਵੇਖਣ ਲੱਗੀ?
ਉਦਾਂ ਹੱਥ ਲਾ ਕੇ ਵੇਖਣ ਲੱਗੀ, ਹੋਰ ਕੀ ਕਰਨ ਲੱਗੀ ਸੀ?
ਮੈਨੂੰ ਤਾਂ ਲੱਗਦਾ ਤੂੰ ਹੱਥ ਲਾਉਣ ਨਹੀਂ ਡਈ, ਤੂੰ ਹੱਥ ਮਾਰਨ ਡਈ ਆ।
ਹੱਥ ਦੱਸ ਮੈਂ ਕਿਹੜੀ ਗੱਲੋਂ ਮਾਰਨਾ, ਮੈਨੂੰ ਕੀ ਲੋੜ ਪਈ ਹੈ? ਮੈਂ ਤਾਂ ਉਦਾਂ ਵੇਖਣ ਲੱਗੀ ਸੀ। ਮੈਂ ਕਿਹਾ ਇਹਨਾਂ ਤੇ ਕੱਟਾ ਲੱਭਣਾ ਮੈਂ ਕੀ ਹੈ, ਮੈਂ ਤਾਂ ਉਦਾਂ ਵੇਖਣ ਦੀ ਵੀ ਤੇ ਘੱਟਾ ਕੁੱਟਾ ਤੇ ਨਹੀਂ ਪਿਆ, ਚੱਲ ਮੈਂ ਸਾਫ਼ ਕਰ ਦਿੰਨੀ ਆ।
ਕੁਛ ਲੱਭਣ ਲੁੱਭਣ ਡਈ ਹੋਣੀ ਆ। ਜਿਹੜੀ ਤੈਨੂੰ ਫੋਟੋ ਉਦੋਂ ਦੀ ਗਈ ਕਿਤੇ ਉਹ ਤਾਂ ਨਹੀਂ ਲੱਭਣ ਡਈ?
ਮਤਲਬ ਫੋਟੋ ਹੈਗੀ ਆ ਨਾ ਫਿਰ?
ਹੈ ਨਹੀਂ ਆ, ਜਿਹੜੀ ਤੂੰ ਆਪਣੇ ਮਨ 'ਚ ਬਣਾਈ ਮੈਂ ਉਹਦੀ ਗੱਲ ਕਰਨ ਡਿਆ ਵਾਂ।
ਜਿਹੜੀ ਸਾਹਮਣੇ ਫੋਟੋ ਇਦਾਂ ਦੀ ਕਿ ਮਨ 'ਚ ਮੈਂ ਕਿੱਦਾਂ ਬਣਾ ਲੈਣੀ ਸੀ?
ਉਹ ਬੱਸ ਕਰ, ਐਡੀਆਂ ਤੋਹਮਤਾਂ ਨਾ ਲਾ ਤੇ ਐਡਾ ਦਿਮਾਗ ਨਾ ਤੂੰ ਚਲਾ, ਐਡੀ ਐਕਟਿਵ ਨਹੀਂ ਹੈ ਤੂੰ, ਠੀਕ ਆ? ਫੋਨ ਫਾਨ ਤਾਂ ਨਹੀਂ ਲਾਇਆ ਕਿਹਨੂੰ?
ਮੈਂ ਤਾਂ ਫੋਨ ਤੁਹਾਡਾ ਵੇਖਿਆ ਵੀ ਨਹੀਂ ਵੀ ਇੱਥੇ ਪਿਆ ਵਾ।
ਚੱਲ ਚੰਗੀ ਗੱਲ ਆ।
ਮੈਂ ਕਿਉਂ ਲਾਉਣਾ ਸੀ ਫੋਨ, ਤੁਸੀਂ ਵੀ ਹੱਦ ਹੀ ਕਰਦੇ ਜੇ।
ਕੋਈ ਪਤਾ ਹੁੰਦਾ ਵਾ?
ਤੇ ਬਾਹਰ ਬਹੁ ਸਗੋਂ ਕਿੰਨੀ ਵਧੀਆ ਧੁੱਪ ਲੱਗੀ ਅੱਜ।
ਤੈਨੂੰ ਮੈਂ ਕਹਿਣ ਡਿਆ ਵੀ ਧੁੱਪ ਬਾਹਰ ਤਿੱਖੀ ਆ, ਬੜੀ ਕੜਕ ਜੀ ਧੁੱਪ ਲੱਗੀ ਆ।
ਤੇ ਜਾਣ ਕੇ ਇੱਥੇ ਠਰਦੇ ਰਹਿਣਾ ਨਾ ਤੁਸੀਂ ਅੰਦਰ ਸਗੋਂ।
ਤੇ ਤੂੰ ਵੀ ਤੇ ਅੰਦਰ ਹੀ ਆ, ਤੂੰ ਕਿੰਨੀ ਕੁ ਠਰਨ ਡਈ ਆ?
ਮੈਨੂੰ ਤਾਂ ਤੁਸੀਂ ਉਦਾਂ ਨਹੀਂ ਬਾਹਰ ਨਿਕਲਣ ਦਿੰਦੇ, ਨਾਲੇ ਮੈਂ ਬੈਠੀ ਹਾਂ ਬਾਹਰ ਜਦੋਂ ਚਾਚੀ ਆਈ ਸੀ।
ਚਾਚੀ ਨਾਲ ਨਾਲੇ ਕਿਹੜੀਆਂ ਸਲਾਹਾਂ ਕਰਨ ਡਈ ਸੀ ਤੂੰ?
ਮੈਂ ਸਲਾਹਾਂ ਕਿਹੜੀਆਂ ਕਰਨੀਆਂ, ਮੈਂ ਕਿਹੜੀ ਚਾਚੀ ਲਾਗੇ ਇਕੱਲੀ ਬੈਠੀ ਸੀ, ਮੰਮੀ ਤੇ ਮੇਰੇ ਲਾਗੇ ਬੈਠੇ ਰਹੇ।
ਤੂੰ ਮੰਮੀ ਦੱਸਣ ਡਈ ਆ ਵੀ ਸੁੱਖ ਕਹਿਣ ਡਈ ਮੈਂ ਟਿਊਸ਼ਨ ਟਿਊਸ਼ਨ ਪੜਾਉਣੀ ਆ ਹੈਪੀ ਨੂੰ। ਕੀ ਗੱਲ, ਤੈਨੂੰ ਜ਼ਿਆਦੀਆਂ ਟਿਊਸ਼ਨਾਂ ਪੜਾਉਣੀਆਂ ਆਉਂਦੀਆਂ ਵਾ?
ਤੇ ਮੈਂ ਵਿਹਲੀ ਰਹਿੰਦੀ, ਕੀ ਕਰਾਂ ਫਿਰ ਇੱਥੇ? ਹੈਪੀ ਆ ਜੂਗੀ, ਨਾਲੇ ਮੇਰਾ ਜੀ ਲੱਗ ਜੂ, ਨਾਲੇ ਕੋਈ ਟਾਈਮ ਪਾਸ ਹੋ ਜਾਇਆ ਕਰੂਗੀ।
ਤੇ ਵਿਹਲੀ ਫਿਰ ਮਹਿਫਲ ਲੱਗੇ ਇੱਥੇ, ਘਰਾਂ 'ਚ ਵਿਹਲੇ ਹੀ ਰਹੀਦਾ ਵਾ। ਸ਼ੁਕਰ ਕਰ ਵੀ ਤੂੰ ਵਿਹਲੀ ਆ, ਤੈਨੂੰ ਕੋਈ ਕੰਮ ਨਹੀਂ ਲਾਉਂਦੇ, ਸਗੋਂ ਨਜ਼ਾਰੇ ਲੈਣ ਡਈ ਤੂੰ, ਮਜ਼ੇ ਲੈਣ ਡਈ ਆ।
ਤੇ ਫਿਰ ਕੀ ਜੀ, ਮੈਂ ਉਹਨੂੰ ਟਿਊਸ਼ਨ ਵੀ ਪੜ੍ਹਾ ਦੂੰਗੀ, ਨਾਲੇ ਵਧੀਆ, ਨਾਲੇ ਆਪਣੀ ਨੌਲੇਜ ਵੱਧਦੀ ਹੈ।
ਤੈਨੂੰ ਕਿਤਾਬ ਲਿਆ ਦੇਣਾ ਜਰਨਲ ਨੌਲੇਜ ਦੀ, ਤੂੰ ਉਹ ਪੜ੍ਹ ਲਿਆ ਕਰ, ਨੌਲੇਜ ਹੀ ਵਧਾਉਣੀ ਆ।
ਨਾਲੇ ਮੇਰੀ ਗੱਲ ਸੁਣੋ, ਮੰਮੀ ਮੈਨੂੰ ਹੋਰ ਸੁਣਾ ਦੇਗੀ ਜੇ ਵੀ ਮੈਨੂੰ ਵੀ ਕੋਈ ਘਰ 'ਚ ਪੋਤਾ ਪੋਤੀ ਚਾਹੀਦਾ ਵਾ। ਆਪ ਦੱਸ ਦੋ ਨਾ ਵੀ ਜਦੋਂ ਹੈ ਹੀ ਖੁਸ਼ਖਬਰੀ ਤੇ ਮੈਂ ਉਦੋਂ ਦਵਾਈ ਖਵਾਲਤੀ।
ਚੁੱਪ ਕਰ, ਹੌਲੀ ਬੋਲ, ਜ਼ਬਾਨ ਨੂੰ ਨਾ ਕੰਟਰੋਲ 'ਚ ਰੱਖ ਥੋੜਾ ਜਿਹਾ।
ਹਾਂ, ਜਿਹੜੇ ਇਲਜ਼ਾਮ ਆ ਉਹ ਮੇਰੇ ਤੇ ਸੁੱਟੀ ਜਾਓ ਤੇ ਮੈਂ ਆਪਣੀ ਜ਼ੁਬਾਨ ਕੰਟਰੋਲ 'ਚ ਰੱਖਾਂ, ਮੈਨੂੰ ਬੋਲਣ ਦਾ ਹੱਕ ਵੀ ਨਹੀਂ ਹੈਗਾ।
ਕੋਈ ਨਹੀਂ, ਮੈਂ ਕਰ ਲੂੰ ਮੰਮੀ ਨਾਲ ਵੀ ਗੱਲ ਜਦੋਂ ਕਹੂਗੀ ਮੰਮੀ।
ਤੇ ਮੰਮੀ ਨੇ ਤੁਹਾਨੂੰ ਕੀ ਕਹਿਣਾ?
ਆਹੋ,
ਮੰਮੀ ਮੈਨੂੰ ਕਹਿੰਦੀ, ਮੈਂ ਕਿਹਾ ਆਪਣੇ ਮੁੰਡੇ ਨਾਲ ਗੱਲ ਕਰੋ, ਕਹਿੰਦੀ ਉਹਨੂੰ ਮੈਂ ਕੀ ਕਹਾਂ, ਮੈਂ ਤਾਂ ਤੈਨੂੰ ਕਹਿਣਾ।
ਹੂੰ, ਤੂੰ ਕੋਈ ਸਲਾਹ ਛੇੜੀ ਹੋਣੀ ਇਹੋ ਜੀ ਗੱਲਬਾਤ ਮੰਮੀ ਨਾਲ?
ਮੈਨੂੰ ਮੈਂ ਕਿਉਂ ਛੇੜਨੀ? ਮੈਨੂੰ ਕੀ ਲੋੜ ਪਈ ਛੇੜਨ ਦੀ?
ਨਾ
ਹੈਂ?
ਤੈਨੂੰ ਮੈਂ ਜਿਹੜੀ ਗੱਲ ਸਮਝਾਉਂਦਾ ਨਾ, ਮੇਰੀ ਗੱਲ ਤੇ ਸਮਝਿਆ ਗੌਰ ਕਰਿਆ ਕਰ ਜਿਆਦੀ, ਠੀਕ ਆ?
ਮੰਮੀ ਆਂਦੀ ਮੇਰੀ ਸਮਝਣੀ ਗੱਲ, ਤੁਸੀਂ ਆਂਦੇ ਮੇਰੀ ਸਮਝਣੀ ਹੈ, ਮੈਂ ਕਿਹਦੀ ਸਮਝਾਂ? ਹੈਂ? ਪਿੰਜਰੇ 'ਚ ਪਾ ਦਿਓ ਮੈਨੂੰ ਤੋਤੇ ਵਾਂਗੂ ਵੀ ਜਿਹੜਾ ਪੜ੍ਹਾਈ ਗਿਆ ਉਦਾਂ ਮੈਂ ਬੋਲੀ ਗਈ, ਜਿੱਦਾਂ ਕਹੀ ਕਹੀ ਗਿਆ ਉਦਾਂ ਮੈਂ ਗਾੜੀ ਗੱਲ ਕਰੀ।
ਅੱਛਾ, ਤੂੰ ਅੱਗੇ ਤੇ ਭਲਾ ਬੋਲਦੀ ਨਹੀਂ ਤੇ ਤੋਤੇ ਨਾਲੋਂ ਕਿਤੇ ਸੌ ਤੋਤਿਆਂ ਨਾਲੋਂ ਤੂੰ ਤੇਜ਼ ਆ। ਆ ਜਿਹੜੀ ਲੁਤਰੀ ਤੇਰੀ ਜ਼ਬਾਨ, ਸਮਝ ਲੱਗੀ?
ਖਲਾਈ ਵੀ ਤੇ ਤੁਸੀਂ ਸਾਰਿਆਂ ਨੇ, ਮੇਰੀ ਤੇ ਅੰਦਰ ਹੀ ਬੰਦ ਹੀ ਨਾ ਮੇਰੀ।
ਹੂੰ, ਕਲਾਈ ਇੱਥੇ। ਨਾਲੇ ਤੂੰ ਆਂਦੇ ਰੋਟੀ ਬੜੀ ਖਵਾਲੀ ਅੱਜ, ਮੰਮੀ ਦੱਸਣ ਡਈ।
ਆਂਦੇ ਮੰਮੀ ਬਣਾਉਣ ਹੀ ਲੱਗੇ ਤੁਹਾਡੇ ਵਾਸਤੇ ਚੁੱਲ੍ਹੇ ਤੇ। ਆਪੇ ਤਾਂ ਤੁਸੀਂ ਮੈਨੂੰ ਕਹਿ ਗਏ ਮੇਰੀ ਮਾਂ ਪਕਾ ਪਕਾ ਦਿੰਦੀ, ਤੇ ਫਿਰ ਮੈਂ ਕਿਹਾ ਮਾਂ ਦੇ ਹੱਥਾਂ ਦੀਆਂ ਖਾ ਲਓ ਹੁਣ। ਹੈਂ? ਖਾਓ ਨਾ ਮਾਂ ਦੇ ਹੱਥਾਂ ਦੀਆਂ ਹੁਣ।
ਤਾਂ ਹੀ ਤੇ ਤੈਨੂੰ ਕਿਹਾ ਤੇਰੀ ਜ਼ਬਾਨ ਜ਼ਬਾਨ ਵੇਖ ਚੱਲਦੀ
ਸਭ ਹੀ ਇਹ ਆਪਣੇ ਹੱਥ ਵੱਸ ਚ ਹੁੰਦਾ ਵਾ, ਵਧਾਈ ਵੀ ਮੇਰੀ ਜ਼ਬਾਨ ਤੁਸੀਂ ਆ।
ਸਿਰ ਤੇ ਚੜ ਗਈ ਆ ਤੂੰ ਵੀ, ਹਨਾ? ਕਿਤੇ ਉਹੀ ਨਾ ਕੰਮ ਕਰਾਈ ਮੇਰੇ ਕੋਲੋਂ ਵੀ। ਇੰਨਾ ਵੀ ਚੱਲ ਫੋਨ ਨਹੀਂ ਇਹਨੂੰ ਪਤਾ ਲੱਗਾ, ਚੰਗਾ ਆ ਮੈਂ ਵੀ ਟਾਈਮ ਨਾਲ ਆ ਗਿਆ ਅੰਦਰ। ਇੱਥੋਂ ਨਹੀਂ ਹੁਣ ਮੈਂ ਜਾਣਾ, ਇੱਥੇ ਪਿਆ ਰਹਿਣਾ ਹੀ।
ਓਹੋ, ਮੇਰਾ ਧਿਆਨ ਹੀ ਨਹੀਂ ਗਿਆ ਵੀ ਫੋਨ ਅੰਦਰ ਪਿਆ ਵਾ। ਮੈਂ ਚਾਬੀ ਲੱਭਣ ਵੱਲ ਹੋ ਗਈ। ਚੰਗਾ ਭਲਾ ਮੇਰੇ ਕੋਲ ਮੌਕਾ ਸੀ, ਕਿਤੇ ਮੇਰਾ ਧਿਆਨ ਪੈ ਜਾਂਦਾ ਨਾ ਵੀ ਫੋਨ ਇੱਥੇ ਆ, ਮੈਂ ਮੰਮੀ ਨੂੰ ਫੋਨ ਲਾ ਦੇਣਾ ਸੀ। ਬੜਾ ਵੱਡਾ ਮੌਕਾ ਅੱਜ ਮੇਰੇ ਕੋਲ ਖੁੰਝ ਗਿਆ ਵਾ। ਹਾਏ, ਕੀ ਕਰਨਾ ਈ ਮੈਂ ਹੁਣ। ਚੱਲ ਕੋਈ ਨਹੀਂ, ਇੱਕ ਮੌਕਾ ਚੱਲ ਗਿਆ, ਫੇਰ ਮੈਨੂੰ ਦੁਬਾਰਾ ਮੌਕਾ ਮਿਲੂਗਾ ਹੀ ਨਾ। ਫੋਨ ਦੀ ਤੇ ਖਾਧੀ ਖੜੀ, ਪਹਿਲਾਂ ਮੇਰੇ ਹੱਥ ਪ੍ਰੂਫ ਹੋਣ, ਇੱਕ ਵਾਰੀ ਮੈਂ ਪ੍ਰੂਫ ਤੇ ਇਕੱਠੇ ਕਰਾਂ ਇੱਥੋਂ। ਫੋਨ ਲੱਗ ਗਿਆ, ਮੰਮੀ ਲੈ ਗਈ, ਉਹ ਕੰਮ ਤੇ ਵੱਖਰੀ ਗੱਲ ਵਾ ਇੱਥੋਂ, ਪਰ ਇਹਨਾਂ ਨੇ ਤਾਂ ਵੀ ਨਹੀਂ ਮੰਨਣਾ। ਪ੍ਰੂਫ ਹੋਣਗੇ ਤੇ ਅਗਲਿਆਂ ਨਾਲ ਮੈਂ ਗੱਲ ਤੇ ਕਰੂੰਗੀ ਨਾ। ਕਿਸ ਤਰ੍ਹਾਂ ਚਾਬੀ ਆਵੇ ਆ, ਸਾਬੀ ਨੇ ਵੀ ਹੁਣੇ ਹੀ ਉੱਠ ਕੇ ਆਉਣਾ ਸੀ ਇੱਥੇ। ਚੰਗਾ ਭਲਾ ਬਾਹਰ ਲੰਮੇ ਪਿਆ ਸੀ, ਇਹਨੂੰ ਕਿੱਡੀ ਧੁੱਪ ਚੁਭਣ ਡਈ ਆ। ਕਦੀ ਧੁੱਪ ਵੱਲ ਭੱਜਦਾ ਜਾਂਦਾ, ਕਦੀ ਅੰਦਰ ਆਉਂਦਾ। ਪਤਾ ਨਹੀਂ ਹੁਣ ਉੱਠਿਆ ਕਿ ਨਹੀਂ, ਉੱਠ ਕੇ ਜਾਵੇਗਾ ਬਾਹਰ ਤੇ ਮੈਂ ਵੇਖਾਂ ਫੇਰ ਕਿੱਥੇ ਚਾਬੀ ਹੋਊ। ਹਾਏ, ਕਿੱਥੇ ਰੱਖੀ ਹੋਊਗੀ? ਕਿਸ ਤਰ੍ਹਾਂ ਮੰਮੀ ਮੈਨੂੰ ਨਾ ਦੇਖ ਜੇ ਨਾ ਰੱਖ ਦਿਆਂ ਚਾਬੀ ਤੇ ਫੇਰ ਹੀ ਉਹ। ਹਾਏ, ਏਡੇ ਮਾਂ ਪੁੱਤ ਚਲਾਕ ਆ ਨਾ, ਕਿੱਦਾਂ ਨਿਗਾਹ ਰੱਖਦੇ। ਜੇ ਮਾਂ ਨਿਗਾਹ ਰੱਖਣੋਂ ਹਟ ਜਾਂਦੀ ਤੇ ਪੁੱਤ ਨਜ਼ਰ ਰੱਖਣ ਲੱਗ ਪੈਂਦਾ, ਜੇ ਉਹ ਹਟਦਾ ਤੇ ਮਾਂ ਅੰਦਰ ਨੂੰ ਨਜ਼ਰਾਂ ਟਿਕਾ ਲੈਂਦੀ ਆ। ਜੇ ਹੁਣ ਮਾਂ ਬਾਹਰ ਹੀ ਆ ਤੇ ਪੁੱਤ ਆਣ ਕੇ ਮੇਰੇ ਸਿਰ ਤੇ ਚੜ੍ਹ ਕੇ ਬਹਿ ਗਿਆ ਵਾ। ਪਤਾ ਨਹੀਂ ਇਹ ਕਿੱਥੇ ਇੰਨੀਆਂ ਇਹਨਾਂ ਦਾ ਸਾਜ਼ਿਸ਼ਾਂ ਚੱਲਦੇ ਤੇ ਕਿੱਥੇ ਇੰਨਾ ਇਹਨਾਂ ਦਾ ਦਿਮਾਗ ਚੱਲਦਾ ਵਾ। ਹਾਏ, ਕੰਨਾਂ ਨੂੰ ਹੀ ਹੱਥ ਲਵਾਉਂਦੇ ਹੀ ਉਹ।
ਕਹਿੰਦੀ ਕੰਮ ਕਰਨਾ ਇਹਨੂੰ ਇੰਨਾ ਭਾਰੂ ਲੱਗਦਾ। ਕੰਮ ਕਰਨ ਦੀ ਕਿਹੜੀ ਗੱਲ ਆ, ਝੱਟ ਕੰਮ ਕਰ ਲਈਦਾ ਵਾ। ਮੈਂ ਝੱਟ ਸਬਜ਼ੀ ਨੂੰ ਤੜਕਾ ਲਾ ਲਿਆ ਵਾ। ਪਰ ਨੀਤ ਹੋਵੇ ਤੇ ਕੰਮ ਹੁੰਦਾ ਵਾ। ਜਦੋਂ ਨੀਤ ਹੀ ਨਾ ਹੋਵੇ, ਨੀਤ ਹੀ ਹੋਰ ਬੰਨੇ ਹੋਵੇ, ਨਾ ਕੋਈ ਚੱਜ ਸਬਜ਼ੀ ਚੱਜ ਨਾਲ ਬਣਾਉਣੀ ਆ, ਨਾ ਕਿਤੇ ਫੁਲਕੇ ਚੱਜ ਨਾਲ ਲਾਉਣੇ, ਅੱਧੇ ਸੇਕੇ ਤੇ ਅੱਧੇ ਕੱਚੇ। ਮੈਂ ਸਬਜ਼ੀ ਬਣ ਚੱਲੀ, ਚੌਲ ਬਣਾ ਕੇ ਦਿੰਨੀ ਆ। ਘੜੀ ਕੁ ਪੁੱਜ ਨਾ ਲੈਣ ਦੇਵਾਂ ਹੋਰ ਤੜਕਾ ਮਾੜਾ ਜਿਹਾ। ਇਹਨੂੰ ਕੀ ਲੱਗਦਾ ਅਸੀਂ ਭੁੱਖੇ ਰਵਾਂਗੇ? ਅਸੀਂ ਤੇ ਸਵਾਦ ਲਾ ਲਾ ਖਾਵਾਂਗੇ ਇਹਦੇ ਸਾਹਮਣੇ। ਭੁੱਖੇ ਰਹਿਣ ਵਾਲੇ ਅਸੀਂ? ਅਸੀਂ ਤੇ ਕਦੀ ਵੀ ਨਾ ਭੁੱਖੇ ਰਹੀਏ। ਵੰਨ ਸਵੰਨੀਆਂ ਚੀਜ਼ਾਂ ਬਣਾ ਕੇ ਦਊਂ ਮੈਂ ਆਪਣੇ ਪੁੱਤ ਨੂੰ। ਪੁੱਤ ਮੇਰਾ ਵੀ ਸਹੀ ਆਂਦਾ ਮੇਰੀ ਮਾਂ ਨੇ ਚੀਜ਼ ਸਵਾਦ ਬਣਾਈ ਆ, ਕਵੇ ਵੀ ਕਿਉਂ ਨਾ।
ਉਧਰ ਵਿਚਾਰੀ ਮਾਂ ਮੇਰੀ ਪਤਾ ਨਹੀਂ ਕੀ ਕਰਦੀ ਹੋਣੀ, ਉਹਨੂੰ ਵੀ ਮੈਂ ਸਾਰਾ ਕੁਝ ਦੱਸਿਆ, ਟੈਨਸ਼ਨ ਲੈਂਦੀ ਹੋਣੀ ਆ। ਪਤਾ ਨਹੀਂ ਕੀ ਹਾਲ ਹੁੰਦਾ ਹੋਣਾ ਉਹਦਾ। ਮੇਰਾ ਵੀ ਨਾ ਉੱਦਣ ਦਿਮਾਗ ਹੀ ਨਹੀਂ ਕੰਮ ਕੀਤਾ, ਚੰਗੀ ਭਲੀ ਬੂਹੇ ਦੇ ਗਾੜੀਓਂ ਗਈ ਮੁੜ ਆਈ। ਸਾਬੀ ਨੇ ਮੈਨੂੰ ਕੀ ਕਰ ਲੈਣਾ ਸੀ ਉੱਥੋਂ, ਮੈਂ ਇੱਧਰ ਉੱਧਰ ਭੱਜ ਜਾਂਦੀ ਤੇ ਮੰਮੀ ਨੇ ਆ ਹੀ ਜਾਣਾ ਸੀ ਉੱਥੇ, ਸਹਿਲ ਘਰ ਹੀ ਵੜ ਜਾਂਦੀ। ਸਹਿਲ ਘਰ ਦਾ ਮੈਨੂੰ ਲਾਗੋਂ ਚੇਤਾ ਹੀ ਨਹੀਂ ਆਇਆ। ਮੈਂ ਵੀ ਉੱਦਾਂ ਨਾ ਬੜੀਆਂ ਹੀ ਗਲਤੀਆਂ ਕਰਦੀ, ਮੇਰਾ ਦਿਮਾਗ ਹੀ ਨਹੀਂ ਚੱਲਦਾ ਉਦੋਂ ਵੀ ਮੈਂ ਇੱਦਾਂ ਕਰ ਲਾਂ, ਉੱਦਾਂ ਕਰ ਲਾਂ। ਕਦੀ ਇਹੋ ਜਿਹੀਆਂ ਖੇਡਾਂ ਖੇਡੀਆਂ ਹੋਣ ਤੇ ਦਿਮਾਗ ਚੱਲੇ। ਮੈਂ ਕਿਸ ਤਰ੍ਹਾਂ ਮਾਂ ਵਿਚਾਰੀ ਨਾਲ ਗੱਲ ਹੋ ਜੇ ਨਾ ਤੇ ਫੇਰ ਹੀ ਉਹ ਉਹ ਵੀ ਵਿਚਾਰੀ ਇੱਥੋਂ ਖਾਲੀ ਹੱਥ ਮੁੜ ਕੇ ਗਈ, ਪਤਾ ਨਹੀਂ ਕੀ ਗੱਲਬਾਤ ਹੋਈ ਇਹਨਾਂ ਦੀ ਕੀ ਨਹੀਂ, ਮੈਨੂੰ ਮਿਲੀ ਵੀ ਨਹੀਂ।
ਹੈਲੋ।
ਹੈਲੋ, ਹੋ ਗਈ ਪੁੱਤ ਤਿਆਰ?
ਨਹੀਂ ਮੰਮੀ, ਮੇਰੇ ਕੋਲ ਨਹੀਂ ਆਇਆ ਜਾਣਾ। ਮੈਂ ਮੰਮੀ ਸੱਸ ਨੂੰ ਪੁੱਛਿਆ ਹੀ ਤੇ ਉਹ ਅੱਗੋਂ ਮੈਨੂੰ ਕਈ ਕਈ ਗੱਲਾਂ ਕਰਦੇ ਆ।
ਕਿਉਂ?
ਕਾ ਹੁਣ ਉਹ ਅਗਲੀ ਕਿਹੜੀ ਨਿਆਣੀ ਆ, ਉਹਨੂੰ ਪਤਾ ਜੇ ਹੁਣ ਤੇ ਹੋ ਕੇ ਆਈ ਆਂਦੀ ਕੋਈ ਗੱਲ ਹੋਈ ਹੋਣੀ ਆ, ਤੂੰ ਤਾਂ ਜਾਣਾ। ਮੈਂ ਹੁਣ ਉਹਨੂੰ ਕੀ ਦੱਸਣਾ ਸੀ?
ਗੱਲ ਹੋਈ ਹੋਣੀ, ਉਹ ਅੰਤਰਜਾਮੀ ਆ, ਗੱਲ ਹੋਈ ਆ।
ਗੱਲ ਤਾਂ ਉਹਦੀ ਕੋਈ ਗੱਲ, ਮੈਂ ਤੇ ਕਿਹਾ, ਮੈਂ ਕਿਹਾ ਨਹੀਂ ਕੰਮ ਆ ਕੋਈ ਮਾੜਾ ਜਿਹਾ। ਮੈਂ ਹੁਣ ਕੋਈ ਮੈਨੂੰ ਬਹਾਨਾ ਵੀ ਨਹੀਂ ਸੁੱਝਿਆ, ਤੈਨੂੰ ਪਤਾ ਮੇਰੇ ਕੋਲ ਝੂਠ ਨਹੀਂ ਬੋਲਿਆ ਜਾਂਦਾ।
ਆਹੋ, ਤੂੰ ਬੋਲਣਾ ਵੀ ਕੀ ਕਰਨੂ ਆ ਝੂਠ? ਤੈਨੂੰ ਇੰਨਾ ਨਹੀਂ ਪਤਾ ਵੀ ਮਾਂ ਮੇਰੀ ਮਾਂ ਨੂੰ ਕਿੱਡੀ ਵੱਡੀ ਮੁਸੀਬਤ ਪਈ ਆ ਤੇ ਮੈਂ ਬੋਲਣਾ ਝੂਠ ਬੋਲਣ ਲੱਗਾ ਕੀ ਹੋਣ ਲੱਗਾ?
ਤੁਸੀਂ ਵੇਖ ਹੀ ਲਿਆ। ਉਹ ਅਗਲੀ ਗਾੜੀ ਮੈਨੂੰ ਕਹਿੰਦੀ ਕਹਿੰਦੀ ਭਰਾ ਨੇ ਦੋ ਦੋ ਵਿਆਹ ਕਰਾਏ, ਕੋਈ ਨਾ ਕੋਈ ਪੰਗਾ ਪਾਇਆ ਹੋਣਾ ਵਾ।
ਅ-
ਏਦਾਂ ਦੇ ਮਿਹਣੇ ਦਿੰਦੀ, ਗਾੜੀ ਕੁੜੀਆਂ ਨੂੰ ਵੀ ਗੱਲਾਂ ਕਰਦੀ ਆਂਦੀ ਤੈਨੂੰ ਮੈਂ ਨੀ ਘੱਲਣਾ ਇਹ, ਨਾ ਮੈਂ ਉਹਨਾਂ ਨੂੰ ਘੱਲਣਾ। ਕੱਲ ਨੂੰ ਤੇ ਲੜਾਈ ਮੇਰੇ ਘਰ ਪੈ ਜਾਂਦੀ ਆ।
ਨਾ ਘੱਲ ਕੇ ਆਪਣੀ ਕੁੜੀਆਂ ਨਹੀਂ ਘੱਲਣੀਆਂ, ਨਾ ਘੱਲ ਮੇਰੀ ਕੁੜੀ ਉਹਨੂੰ ਕਹਿ ਘੱਲ, ਜਿਹੜੀ ਮੈਂ ਵੇਚੀ ਨਹੀਂ ਆ, ਕੁੜੀ ਵਿਆਹੀ ਆ।
ਉਹ ਤੇ ਗੱਲ ਠੀਕ ਆ, ਜੇ ਮੈਂ ਹੁਣ ਤੇ ਹੋ ਕੇ ਗਈ ਆ ਤੇ ਉਹ ਅਗਲੀ ਨੇ ਤੇ ਉਹਨੂੰ ਪਤਾ ਉਹਨੂੰ ਪਤਾ ਵੀ ਕੋਈ ਨਾ ਕੋਈ ਗੱਲ ਹੋਈ ਹੋਣੀ ਤਾਂ ਸੱਦਣ ਡੇ। ਮੈਂ ਓਦਾਂ ਹੀ ਕਿਹਾ, ਮੈਂ ਕਿਹਾ ਕੰਮ ਆ ਜ਼ਰੂਰੀ ਤਾਂ ਜਾਣਾ ਵਾ। ਮੈਂ ਕਿਹਾ ਮੈਂ ਆ ਜਾਣਾ ਸ਼ਾਮਾਂ ਨੂੰ, ਤਾਂ ਵੀ ਨੀ ਮੰਨੀ।
ਤੂੰ ਪਤਾ ਕੀ ਕਰ, ਤਿਆਰ ਹੋ, ਮੈਂ ਸਾਬੀ ਨੂੰ ਘੱਲਦੀ ਆ, ਫਿਰ ਵੇਹਨੀ ਆ ਭਲਾ ਕਿੱਦਾਂ ਡੱਕਦੀ ਆ ਇਹ।
ਨਹੀਂ ਮੰਮੀ, ਤੂੰ ਸਾਬੀ ਨੂੰ ਨਾ ਘੱਲ, ਐਵੇਂ ਆ ਮੇਰੇ ਘਰ ਲੜਾਈ ਪਊਗੀ। ਤੁਸੀਂ ਆਪਣਾ ਮਸਲਾ ਆਪੇ ਹੱਲ ਕਰੋ ਜਿੱਦਾਂ ਵੀ ਹੁੰਦਾ ਵਾ।
ਅੱਛਾ, ਉਹ ਤੇਰਾ ਘਰ ਤੇ ਇਹ ਨਹੀਂ ਤੇਰਾ ਘਰ? ਇੰਨਾ ਵੀ ਸੋਚ, ਤੇਰੇ ਭਰਾ ਦਾ ਘਰ ਵਾ।
ਹੈਗਾ ਤੇ ਸਹੀ ਆ, ਪਹਿਲਾਂ ਓਦਾਂ ਤੁਸੀਂ ਆਪ ਗੱਲ ਕਰਕੇ ਵੇਖ ਲਓ ਨਾ ਇੱਕ ਵਾਰੀ ਪਿਆਰ ਹਲੀਮੀ ਨਾਲ, ਕੀ ਪਤਾ ਗੱਲ ਬਣ ਹੀ ਜਾਵੇ, ਨਾ ਹੀ ਲੋੜ ਪਵੇ ਮੇਰੀ। ਜ਼ਰੂਰ ਇਹਦੇ ਕੋਲ ਗੱਲਾਂ ਕਰਾਉਣੀਆਂ ਵਾ।
ਨਹੀਂ ਬਣਨੀ, ਮੈਨੂੰ ਪਤਾ ਵਾ ਮਨਜੀਤ, ਤੇ ਆਇਆ ਹੀ ਬਣਨੀ ਆ। ਤੇ ਮੈਂ ਘੱਲਣ ਲੱਗੀ ਉਹ ਸਾਬੀ ਨੂੰ ਤੇ ਤੂੰ ਆ ਜਾ।
ਫੇਰ ਇਹਨੂੰ ਕੋਈ ਨਾ ਕੋਈ ਗੱਲ ਕਰ ਦੂਗੀ ਮੰਮੀ, ਐਵੇਂ ਮੁੜ ਕੇ ਮੇਰੇ ਘਰ ਲੜਾਈ ਪਊਗੀ।
ਨਹੀਂ ਪੈਂਦੀ, ਮੈਂ ਸਾਂਭ ਲੂੰਗੀ।
ਪਤਾ ਤੇ ਹੈਗਾ ਤੁਹਾਨੂੰ।
ਨਹੀਂ ਆਂਦੀ ਕੁਛ ਵੀ ਤੇਰੀ ਸੱਸ, ਮੈਂ ਗੱਲ ਕਰ ਲੂੰ ਬਹੁਤੀ ਗੱਲ ਜੀ। ਛੱਡਣ ਜਾਣਾ ਜਦੋਂ ਮੈਂ ਛੱਡ ਆਊਂ ਤੈਨੂੰ।
ਤੁਸੀਂ ਤੇ ਹਾਰਦੇ ਨੀ ਉਹ ਗੱਲ ਤੋਂ। ਮੈਨੂੰ ਪਤਾ ਨਾ।
ਹਾਰਾ ਵੀ ਕਿੱਦਾਂ, ਤੈਨੂੰ ਪਤਾ ਵਾ ਕਿੱਡੀ ਵੱਡੀ ਮੁਸੀਬਤ ਪਈ ਆ, ਹੁਣ ਇਹਦਾ ਹੱਲ ਤੂੰ ਹੀ ਕਰ ਸਕਦੀ ਆ।
ਮੈਂ ਤੇ ਪੁੱਛਿਆ ਹੁਣ ਜਦੋਂ ਅਗਲੀ ਨੇ ਪਹਿਲਾਂ ਮੈਨੂੰ ਇੰਨੀਆਂ ਗੱਲਾਂ ਕਰਤੀਆਂ ਤੇ ਮੇਰਾ ਆਇਆ ਨਾ ਆਇਆ ਕੀ ਫਾਇਦਾ, ਮੁੜ ਕੇ ਅਗਲੀ ਨੇ ਫੇਰ ਮੁੜ ਕੇ ਕੋਈ ਨਾ ਕੋਈ ਗੱਲਾਂ ਕਰਨੀਆਂ ਹੀ ਆ।
ਕੋਈ ਗੱਲ ਨਹੀਂ ਆ, ਮਾਂ ਪਿਓ ਲਈ ਨਾ ਗੱਲਾਂ ਸੁਣਨੀਆਂ ਵੀ ਪੈਂਦੀਆਂ ਸਹੁਰਿਆਂ ਨੇ। ਕੋਈ ਨਹੀਂ, ਸੁਣ ਲਾ ਦੋ, ਇੱਕ ਕੰਨ ਸੁਣ ਦੂਜੇ ਕੰਨ ਕੱਢ ਲਾ ਤੇ ਚੁੱਪ ਕਰਕੇ ਕੱਪੜੇ ਪਾ, ਮੈਂ ਘੱਲਦੀ ਆ ਸਾਬੀ ਨੂੰ।
ਮੰਮੀ ਤੂੰ ਤੇ ਇੰਨੀ ਗੱਲ ਕਹਿਤੀ ਕਿ ਇੱਕ ਕੰਨ ਸੁਣ ਕੇ ਦੂਜੇ ਕੰਨ ਕੱਢ ਦੇ, ਉਹਦੇ ਅੱਗੇ ਤੇਰਾ ਨਾਂ ਲਾਉਂਦੀ ਆ। ਉਹ ਆਂਦੀ ਮਾਂ ਪੱਟੀਆਂ ਪੜਾਉਂਦੀ ਰਹਿੰਦੀ, ਉੱਥੇ ਜਾਂਦੀ ਆ, ਮਾਂ ਦੀ ਬੋਲੀ ਬੋਲਦੀ ਆ ਆਣ ਕੇ।
ਮੇ ਮੈਨੂੰ ਮੈਨੂੰ ਕਹਿੰਦੀ ਇੰਨੀ ਗੱਲ?
ਫਿਰ ਜਦੋਂ ਪਤਾ ਤੇ ਹੁੰਦਾ ਹੀ ਆ ਬੰਦੇ ਦੇ ਬੰਦੇ ਦਾ ਕਿੱਦਾਂ ਦਾ ਕਿੱਦਾਂ ਦਾ ਨਹੀਂ ਆ, ਤੁਸੀਂ ਵੀ ਤੇ ਪ- ਕੋਈ ਨਾ ਕੋਈ ਗੱਲ ਕਰ ਹੀ ਦਿੰਦੇ ਹੋ, ਸੁਭਾਅ ਦਾ ਤੇ ਪਤਾ ਹੀ ਆ ਨਾ ਉਹਨੂੰ।
ਮਨਜੀਤ ਮੇਰੀ ਸੁਣ ਗੱਲ, ਕੋਈ ਮਾਂ ਨਹੀਂ ਆਂਦੀ ਵੀ ਮੇਰੀ ਧੀ ਦਾ ਘਰ ਨਾ ਵਸੇ, ਠੀਕ ਆ? ਤੈਨੂੰ ਕਿਹਾ ਤੇਰੀ ਧੀ ਹੈ ਨਹੀਂ ਨਾ, ਤਦ ਕਰਕੇ ਏਦਾਂ ਗੱਲਾਂ ਕਰਦੀ ਆ ਤੂੰ।
ਮੈਂ ਬਹੁਤੀ ਬਹਿਸਬਾਜ਼ੀ 'ਚ ਪੈਣਾ ਹੀ ਨਹੀਂਗਾ, ਮੈਨੂੰ ਤੁਸੀਂ ਇਹਨੂੰ ਵੇਖ ਲਓ, ਜੇ ਘੱਲਣਾ ਵਾ ਤੇ ਆਪੇ ਆਣ ਕੇ ਪੁ- ਪੁੱਛ ਲਓ, ਆਪਣੇ ਹਿਸਾਬ ਨਾਲ ਗੱਲ ਕਰ ਲੂਗਾ। ਮੈਂ ਨੀ ਹੁਣ ਦੁਬਾਰਾ ਪੁੱਛਣਾ, ਮੈਨੂੰ ਅੱਗੇ ਬੜੀਆਂ ਗੱਲਾਂ ਕਰਤੀਆਂ ਵਾ।
ਕੋਈ ਨਹੀਂ, ਮੈਂ ਸਾਬੀ ਨੂੰ ਘੱਲਦੀ ਆ, ਤੂੰ ਟੈਨਸ਼ਨ ਨਾ ਲੈ, ਸਾਬੀ ਆਉਂਦਾ ਫਿਰ ਤੈਨੂੰ ਲੈ ਜਾਂਦਾ।
ਚਲੋ ਠੀਕ ਆ।
ਠੀਕ ਆ।
ਓਕੇ।
ਵੀ ਇਹਦੀ ਸੱਸ ਦੀ ਗੱਲ ਕਰ ਵੀ ਪੱਟੀਆਂ ਪੜਾਉਂਦੀ ਮਾਂ ਇਹਦੀ। ਮੈਂ ਪੱਟੀਆਂ ਕੀ ਪੜਾਉਣੀਆਂ ਵਾ, ਮੈਂ ਤੇ ਇਹ ਕਹਿੰਨੀ ਆ ਮੇਰੀ ਧੀ ਦਾ ਘਰ ਵਸਿਆ ਰਵੇ। ਕਿਹੜੀ ਮਾਂ ਆਂਦੀ ਆ ਵੀ ਧੀ ਦਾ ਘਰ ਉੱਜੜਿਆ ਰਵੇ? ਉਹ ਮੁੰਡਾ ਪਤਾ ਨਹੀਂ ਕਿੱਥੇ ਗਿਆ ਈ। ਸਾਬੀ, ਸਾਬੀ।
ਵੜ ਕੇ ਬਹਿ ਗਈ ਆ ਅੰਦਰ। ਕਿੱਡੀਆਂ ਸਫਾਈਆਂ ਦਿੰਦੀ ਸਾਨੂੰ ਹੈ, ਸਮਝਾਉਂਦੀ ਆ ਵੀ ਬਾਹਰ ਬਹਿ ਜਾਣਾ ਸੀ। ਸਭ ਮੈਂ ਤੇਰੀਆਂ ਚਾਲਾਂ ਜਾਣਦਾ ਵਾਂ, ਬਾਹਰ ਆਪਾਂ ਕਾਹਦਾ ਬਹਿਣਾ ਵਾ, ਤੂੰ ਸਾਡੀਆਂ ਜੜ੍ਹਾਂ 'ਚ ਬਹਿ ਜਾਣਾ ਹੈ। ਮੈਨੂੰ ਪਤਾ ਤੂੰ ਪੱਤ ਪੱਤ ਫੁੱਲਣ ਡਈ ਹੋਣੀ ਆ। ਹਾਂ, ਐਵੇਂ ਨਹੀਂ ਤੂੰ ਇਹੋ ਜਿਹੇ ਦਿਮਾਗ ਚਲਾਉਂਦੀ ਉਲਟੇ ਸਿੱਧੇ, ਹਰ ਵੇਲੇ ਕੁਛ ਨਾ ਕੁਛ ਸੋਚਦੀ ਰਹਿੰਦੀ, ਹਰ ਵੇਲੇ ਕੁਛ ਨਾ ਕੁਛ ਸੋਚਦੀ ਰਹਿੰਦੀ। ਇੱਕ ਤੇ ਮੇਰਾ ਦਿਮਾਗ ਖਰਾਬ, ਮੈਂ ਵੀ ਫੋਨ ਇੱਥੇ ਰੱਖ ਗਿਆ। ਚੱਲ ਬਲਾ ਟਲੀ, ਟਾਈਮ ਨਾਲ ਹੀ ਆ ਗਿਆ, ਬਚਾ ਗਿਆ ਹੀ ਰੱਬ। ਸੱਚ ਕਮਰੇ ਨੂੰ ਵੀ ਤਾਲਾ ਵੱਜਾ ਵਾ, ਚਾਬੀ ਪਤਾ ਨਹੀਂ ਮੰਮੀ ਕੋਲ ਹੋਊਗੀ ਕਿ ਉੱਥੇ ਰੱਖੀ ਹੋਊਗੀ।